ਆਪਣਾ ਇਸ਼ੂ ਤਾਂ ਇਹੀ ਹੈ ਨਾ ਕਿ ਪੰਜਾਬ ਦੇ ਜਿਹੜੀ ਫਸਲ ਹੁੰਦੀ ਹੈ MSP ਚੱਕੀ ਜਾਵੇ। ਜਦ ਉਸ ਚੀਜ਼ ਨੂੰ ਲਿਖ ਕੇ ਦੇਣ ਨੂੰ ਤਿਆਰ ਸੀਗੇ, ਫਿਰ ਮੈਂ ਨਾ ਮਾਨੂੰ ਕਿਉਂ? ਉਹ ਸਾਨੂੰ ਸਾਰਿਆਂ ਨੂੰ ਪਤਾ ਕਿ ਕਿਉਂ। ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਇਹ ਐਜੀਟੇਸ਼ਨ ਸ਼ੁਰੂ ਕੀਤੀ ਗਈ ਤੇ ਡੱਲੇਵਾਲ ਸਾਹਿਬ ਦੀ ਵੀਡੀਓ ਤਾਂ ਤੁਸੀਂ ਵੀ ਦੇਖੀ ਹੋਣੀ ਹੈ ਕਿ ਮੋਦੀ ਦਾ ਗ੍ਰਾਫ ਬਹੁਤ ਚੜ੍ਹ ਗਿਆ, ਅਸੀਂ ਉਹਨੂੰ ਥੱਲੇ ਲਿਆਉਣਾ ਹੈ, ਸਮਾਂ ਘੱਟ ਹੈ, ਵੱਡੀ ਐਜੀਟੇਸ਼ਨ ਖੜੀ ਕਰਨੀ ਹੈ। ਅਸੀਂ ਤਾਂ ਨਹੀਂ ਕਿਹਾ, ਡੱਲੇਵਾਲ ਸਾਹਿਬ ਨੇ ਕਿਹਾ ਹੈਗਾ। ਉਹਦੇ ਬਾਅਦ ਹੁਣ ਹਰਿਆਣਾ ਚੁਣਾਵ ਦੇਖ ਲਓ। ਹੁਣ ਜੇ ਸਟੇਟ ਗਵਰਨਮੈਂਟ ਨਲਾਇਕੀ ਕਰਦੀ ਹੈ ਔਰ ਤੁਸੀਂ ਸਟੇਟ ਗਵਰਨਮੈਂਟ ਦੇ ਨਾਲ ਜਾ ਕੇ ਚਾਹ ਔਰ ਪਕੌੜੇ ਖਾ ਕੇ ਆਉਂਦੇ ਹੋ, ਅਸੀਂ ਦੇਣ ਨੂੰ ਤਿਆਰ ਹਾਂ, ਇਹ ਲੈਣ ਨੂੰ ਤਿਆਰ ਨਹੀਂ, ਕੀ ਕਰੀਏ?
ਪਰ ਉਹ MSP guarantee ਕਹਿੰਦੇ ਨੇ ਜਿਹੜੀ।
ਮੈਂ ਤੇ ਕਹਿ ਰਿਹਾ ਜੀ, ਤੁਸੀਂ ਗਰੰਟੀ ਤੇ ਗੱਲ ਇਹ ਹੈ ਕਿ ਜਦ ਤੁਹਾਡਾ ਇੱਕ ਇੱਕ ਦਾਣਾ ਚੱਕਿਆ ਜਾ ਰਿਹਾ ਹੈ, ਅੱਜ ਤੋਂ ਨਹੀਂ ਕਿੰਨੇ ਸਾਲਾਂ ਤੋਂ ਚੱਕਿਆ ਜਾ ਰਿਹਾ ਹੈ, ਬਾਕੀ ਕੀ ਬਚਦਾ ਜੀ?
ਪਰ ਉਹ ਲੋਕਾਂ ਨੂੰ ਮੈਸੇਜ ਡਿਲੀਵਰ ਕਰਨ 'ਚ ਵੀ ਜੇ ਚਲੋ ਸਰੀਨ ਸਾਹਿਬ ਤੁਹਾਡੀ ਗੱਲ ਵੱਡੀ ਕਰਦੀ ਹੈ, ਤਾਂ ਲੋਕਾਂ ਦੇ ਵਿੱਚ ਤਾਂ ਹਜੇ ਵੀ ਕਿਸਾਨ ਨੂੰ ਲੈ ਕੇ ਉਸੇ ਤਰ੍ਹਾਂ ਦੇ ਨਾਲ ਸਿੰਪਥੀ ਹੈ, ਹਜੇ ਵੀ ਡੱਲੇਵਾਲ ਹੋਰਾਂ ਦੇ ਨਾਲ, ਕਿਉਂਕਿ ਵੱਡੀ ਗਿਣਤੀ 'ਚ ਜਦੋਂ ਲੋਕ ਪਹੁੰਚਦੇ ਨੇ, ਲੋਕਾਂ 'ਚ ਫਿਰ ਤੁਸੀਂ ਮੈਸੇਜ ਡਿਲੀਵਰ ਨਹੀਂ ਕਰ ਪਾਏ, ਆਖਰ ਕੀ ਕੀ ਮੋਟੀਵੇਟ ਹੈ? ਤੇ ਦੂਜੇ ਪਾਸੇ ਜਦੋਂ ਹੁਣ ਜਿਹੜਾ ਬੰਦਾ ਮਰਨ ਵਰਤ ਤੇ ਬੈਠਾ ਜੀ, ਉਹਦੇ ਤੇ ਕਿਵੇਂ ਸਵਾਲ ਚੁੱਕ ਸਕਦੇ ਆ ਕਿ ਆਖਰ ਉਹਦੀ ਇੰਨੀ ਮਾੜੀ ਸਿਚੁਏਸ਼ਨ ਹੋ ਗਈ ਕਿ ਉਹ ਸਿਰਫ ਪੋਲੀਟੀਕਲੀ ਮੋਟੀਵੇਟਡ?
ਅਸੀਂ ਕਹਿੰਦੇ ਹਾਂ ਕਿ ਤੁਸੀਂ ਦੱਸੋ ਪੰਜਾਬ 'ਚ ਚਾਹੀਦਾ ਕੀ ਹੋਰ, ਅਸੀਂ ਦੇਣ ਨੂੰ ਤਿਆਰ ਹਾਂ। ਮੈਂ ਤਾਂ ਹੋਰ ਕਹਿੰਦਾ ਜੀ, ਉਹਨਾਂ ਪੰਜ ਫਸਲਾਂ ਕਹੀਆਂ ਸੀ ਨਾ, ਤੁਸੀਂ ਉਹਨਾਂ ਨੂੰ ਪੁੱਛ ਲਓ ਜੀ ਪੰਜਾਬ 'ਚ ਹੋਰ ਕਿਹੜੀ ਫਸਲ ਉਗਾਉਣੀ ਹੈ, ਅਸੀਂ ਉਹਦੇ ਵਾਸਤੇ ਵੀ ਜਾ ਕੇ ਜਿਹੜਾ ਹੈਗਾ MSP ਦੀ ਤੁਹਾਨੂੰ ਗਰੰਟੀ ਦਵਾ ਦਿੰਦੇ ਹਾਂ। ਪਰ ਜੇ ਆਪਾਂ ਮੈਂ ਨਾ ਮਾਣੂ ਹੈ ਤੇ ਉੱਥੇ ਭਾਈ ਸਾਹਿਬ ਮੈਂ ਕੀ ਕਰਾਂ, ਮੈਨੂੰ ਹਮਦਰਦੀ ਹੈ ਇਹਨਾਂ ਨਾਲ।
ਸਤਿ ਸ਼੍ਰੀ ਅਕਾਲ। ਕਾਫੀ ਦਿਨ ਹੋ ਚੱਲੇ ਨੇ, ਕਿਸਾਨੀ ਅੰਦੋਲਨ ਖੈਰ ਚੱਲ ਰਿਹਾ ਦੁਬਾਰੇ ਸ਼ੰਭੂ ਤੇ ਨਾਲ ਇੱਕ ਪਾਸੇ ਜੇ ਕਹੀਏ ਕੋਰਟ ਦੇ ਵਿੱਚ ਵੀ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਚੱਲ ਰਹੀ ਹੈ ਕਿ ਰਸਤਾ ਜਿਹੜਾ ਖੁੱਲ੍ਹਣਾ ਚਾਹੀਦਾ, ਪਰ ਦੂਜੇ ਪਾਸੇ ਦੇਖੀਏ ਤਾਂ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਹਾਲਤ ਖਾਸੀ ਨਾਜ਼ੁਕ ਹੈ, ਸਭ ਦੇ ਸਾਹਮਣੇ ਹੀ ਹੈ। BJP ਦੇ ਵੱਡੇ ਆਗੂ anil sarin ਸਾਡੇ ਨਾਲ ਨੇ। ਸਰੀਨ ਸਾਹਿਬ, ਦੇਖਿਆ ਜਾਵੇ ਪੰਜਾਬ ਭਾਜਪਾ ਕੋਈ ਜ਼ਿੰਮੇਵਾਰੀ ਨਿਭਾ ਰਹੀ ਹੈ ਕਿ ਤਾਲਮੇਲ ਕੋਈ ਬਿਠਾਈਏ? ਕਿਉਂਕਿ ਹੁਣ ਪਿਛਲੀ ਵਾਰੀ ਜਿਵੇਂ ਚਲੋ ਮਿਨਿਸਟਰਸ ਆਉਂਦੇ ਰਹੇ, ਗੱਲਬਾਤ ਚੱਲਦੀ ਰਹੀ, ਇਸ ਵਾਰ ਤਾਂ ਕੋਈ ਗੱਲਬਾਤ ਹੀ ਨਹੀਂ ਹੋ ਰਹੀ ਸੈਂਟਰ ਨਾਲ।
ਮੇਰੀ ਡੱਲੇਵਾਲ ਸਾਹਿਬ ਦੇ ਨਾਲ ਪੂਰੀ ਹਮਦਰਦੀ ਹੈ, ਮੇਰੀ ਸ਼ੁਭਕਾਮਨਾਵਾਂ ਨੇ, ਪਰਮਾਤਮਾ ਉਹਨਾਂ ਨੂੰ ਅੱਛੀ ਸਿਹਤ ਬਖਸ਼ਣ, ਤੰਦਰੁਸਤੀ ਬਖਸ਼ਣ। ਲੇਕਿਨ ਇੱਕ ਚੀਜ਼ ਤੇ ਸਾਨੂੰ ਮੰਨਣੀ ਪਏਗੀ ਕਿ ਕੋਈ ਵੀ ਗੱਲ ਹੋਵੇ ਉਹ ਟੇਬਲ ਤੇ ਬੈਠ ਕੇ ਹੁੰਦੀ ਹੈ। ਔਰ ਉਹਦੇ ਵਾਸਤੇ ਸਾਡੇ ਜਦੋਂ ਇਹਨਾਂ ਨੇ ਇਹ ਐਜੀਟੇਸ਼ਨ ਸ਼ੁਰੂ ਕੀਤੀ, ਸਾਡੇ ਇੱਕ ਵਾਰੀ ਨਹੀਂ, ਦੋ ਵਾਰੀ, ਤਿੰਨ ਵਾਰੀ ਮੰਤਰੀ, ਤਿੰਨ ਤਿੰਨ ਮੰਤਰੀ ਆਏ ਇਹਨਾਂ ਨਾਲ ਗੱਲਬਾਤ ਕਰਨ ਵਾਸਤੇ। ਉਹਨਾਂ ਨੇ ਪੁੱਛਿਆ ਕਿ ਤੁਹਾਨੂੰ ਚਾਹੀਦਾ ਕੀ ਪੰਜਾਬ ਨੂੰ?
ਪੰਜਾਬ ਦੇ ਵਿੱਚ ਮੁੱਖ ਰੂਪ ਦੇ ਵਿੱਚ ਝੋਨਾ ਤੇ ਕਣਕ ਹੁੰਦੀ ਹੈ। ਕੇਂਦਰ ਸਰਕਾਰ ਉਹਦਾ ਇੱਕ ਇੱਕ ਦਾਣਾ ਚੱਕਦੀ ਹੈ। ਇਹਦੇ ਇਲਾਵਾ ਪੰਜਾਬ 'ਚ ਹੋਰ ਕਿਹੜੀਆਂ ਫਸਲਾਂ ਹੋ ਸਕਦੀਆਂ? ਨਰਮਾ ਹੋ ਸਕਦਾ ਹੈ, ਮੱਕਾ ਹੋ ਸਕਦਾ ਹੈ, ਦਾਲਾਂ ਹੋ ਸਕਦੀਆਂ ਨੇ। ਸਾਡੀ ਸਰਕਾਰ ਨੇ ਕਿਹਾ ਕਿ ਠੀਕ ਹੈ, ਅਸੀਂ ਇਹ ਵੀ ਫਸਲਾਂ ਜਿਹੜੀਆਂ ਹੈ MSP ਤੇ ਚੱਕਣ ਦੀ ਤੁਹਾਨੂੰ 5 ਸਾਲ ਦੀ ਗਰੰਟੀ ਦਿੰਦੇ ਹਾਂ। ਉਹਦੇ ਬਾਅਦ ਤਾਂ ਕੁਝ ਨਹੀਂ ਬਚਦਾ। ਆਪਣਾ ਇਸ਼ੂ ਤਾਂ ਇਹੀ ਹੈ ਨਾ ਕਿ ਪੰਜਾਬ ਦੇ ਜਿਹੜੀ ਫਸਲ ਹੁੰਦੀ ਹੈ MSP ਚੱਕੀ ਜਾਵੇ। ਜਦ ਉਸ ਚੀਜ਼ ਨੂੰ ਲਿਖ ਕੇ ਦੇਣ ਨੂੰ ਤਿਆਰ ਸੀਗੇ, ਫਿਰ ਮੈਂ ਨਾ ਮਾਨੂੰ ਕਿਉਂ? ਉਹ ਸਾਨੂੰ ਸਾਰਿਆਂ ਨੂੰ ਪਤਾ ਕਿ ਕਿਉਂ। ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਇਹ ਐਜੀਟੇਸ਼ਨ ਸ਼ੁਰੂ ਕੀਤੀ ਗਈ ਤੇ ਡੱਲੇਵਾਲ ਸਾਹਿਬ ਦੀ ਵੀਡੀਓ ਤਾਂ ਤੁਸੀਂ ਵੀ ਦੇਖੀ ਹੋਣੀ ਹੈ ਕਿ ਮੋਦੀ ਦਾ ਗ੍ਰਾਫ ਬਹੁਤ ਚੜ੍ਹ ਗਿਆ, ਅਸੀਂ ਉਹਨੂੰ ਥੱਲੇ ਲਿਆਉਣਾ ਹੈ, ਸਮਾਂ ਘੱਟ ਹੈ, ਵੱਜੀ ਐਜੀਟੇਸ਼ਨ ਖੜੀ ਕਰਨੀ ਹੈ। ਅਸੀਂ ਤਾਂ ਨਹੀਂ ਕਿਹਾ, ਡੱਲੇਵਾਲ ਸਾਹਿਬ ਨੇ ਕਿਹਾ ਹੈਗਾ। ਉਹਦੇ ਬਾਅਦ ਹੁਣ ਹਰਿਆਣਾ ਚੁਣਾਵ ਦੇਖ ਲਓ, ਚੜੂਨੀ ਸਾਹਿਬ ਦਾ ਬਿਆਨ ਕਿ ਅਸੀਂ ਸਾਰੀ ਕਿਸਾਨੀ ਐਜੀਟੇਸ਼ਨ ਕਾਂਗਰਸ ਵਾਸਤੇ ਪਿੱਚ ਤਿਆਰ ਕਰਨ ਵਾਸਤੇ ਕੀਤੀ ਸੀਗੀ, ਤੇ ਲੇਕਿਨ ਕਾਂਗਰਸ ਉਸ ਪਿੱਚ ਤੇ ਖੇਲ ਨਹੀਂ ਪਾਈ। ਇਹ ਮੈਂ ਤਾਂ ਨਹੀਂ ਕਿਹਾ, ਚੜੂਨੀ ਸਾਹਿਬ ਦਾ ਬਿਆਨ ਹੈ। ਇਸੇ ਤਰੀਕੇ ਨਾਲ ਇਹ ਹੋਰ ਕਿਸਾਨ ਨੇਤਾ ਦਰਸ਼ਨ ਪਾਲ ਜੀ ਦਾ ਵੀ ਇੱਕ ਬਿਆਨ ਬੜਾ ਵਾਇਰਲ ਹੋਇਆ। ਹੁਣ ਇਹ 'ਚ ਦੱਸੋ ਮੈਨੂੰ, ਹੁਣ ਇਹਦੇ 'ਚ ਭਾਰਤੀ ਜਨਤਾ ਪਾਰਟੀ ਦਾ ਕਸੂਰ ਤਾਂ ਨਹੀਂ ਹੈ ਨਾ?
ਪਰ ਲੋਕਾਂ ਨੂੰ ਮੈਸੇਜ ਡਿਲੀਵਰ ਕਰਨ 'ਚ ਵੀ ਜੇ ਚਲੋ ਸਰੀਨ ਸਾਹਿਬ ਤੁਹਾਡੀ ਗੱਲ ਵੱਡੀ ਕਰਦੀ ਹੈ, ਤਾਂ ਲੋਕਾਂ ਦੇ ਵਿੱਚ ਤਾਂ ਹਜੇ ਵੀ ਕਿਸਾਨ ਨੂੰ ਲੈ ਕੇ ਉਸੇ ਤਰ੍ਹਾਂ ਦੇ ਨਾਲ ਸਿੰਪਥੀ ਹੈ, ਹਜੇ ਵੀ ਡੱਲੇਵਾਲ ਹੋਰਾਂ ਦੇ ਨਾਲ, ਕਿਉਂਕਿ ਵੱਡੀ ਗਿਣਤੀ 'ਚ ਜਦੋਂ ਲੋਕ ਪਹੁੰਚਦੇ ਨੇ, ਲੋਕਾਂ 'ਚ ਫਿਰ ਤੁਸੀਂ ਮੈਸੇਜ ਡਿਲੀਵਰ ਨਹੀਂ ਕਰ ਪਾਏ, ਆਖਰ ਕੀ ਕੀ ਮੋਟੀਵੇਟ ਹੈ? ਤੇ ਦੂਜੇ ਪਾਸੇ ਜਦੋਂ ਹੁਣ ਜਿਹੜਾ ਬੰਦਾ ਮਰਨ ਵਰਤ ਤੇ ਬੈਠਾ ਜੀ, ਉਹਦੇ ਤੇ ਕਿਵੇਂ ਸਵਾਲ ਚੁੱਕ ਸਕਦੇ ਆ ਕਿ ਆਖਰ ਉਹਦੀ ਇੰਨੀ ਮਾੜੀ ਸਿਚੁਏਸ਼ਨ ਹੋ ਗਈ ਕਿ ਉਹ ਸਿਰਫ ਪੋਲੀਟੀਕਲੀ ਮੋਟੀਵੇਟਡ ਹੀ ਹੈ?
ਨਹੀਂ, ਡੱਲੇਵਾਲ ਸਾਹਿਬ ਦੇ ਨਾਲ ਜਿੱਥੇ ਲੋਕਾਂ ਨੂੰ ਸਹਾਨੁਭੂਤੀ ਹੈ, ਸਾਨੂੰ ਵੀ ਸਾਰਿਆਂ ਨੂੰ ਉਹਨਾਂ ਨਾਲ ਸਹਾਨੁਭੂਤੀ ਹੈਗੀ। ਅਸੀਂ ਵੀ ਉਹਨਾਂ ਦੀ ਲੰਬੀ ਆਯੂ ਔਰ ਤੰਦਰੁਸਤੀ ਦੀ ਅਰਦਾਸ ਕਰਦੇ ਹਾਂ। ਸਵਾਲ ਤੇ ਇਹ ਹੈ ਕਿ ਅਸੀਂ ਪੰਜਾਬ ਦੇ ਕਿਸਾਨ ਵਾਸਤੇ ਚਾਹੁੰਦੇ ਕੀ ਹਾਂ? ਅਸੀਂ ਦੇਣ ਨੂੰ ਤਿਆਰ ਹਾਂ, ਇਹ ਲੈਣ ਨੂੰ ਤਿਆਰ ਨਹੀਂ। ਕੀ ਕਰੀਏ?
ਪਰ ਉਹ MSP guarantee ਕਹਿੰਦੇ ਨੇ ਜਿਹੜੀ।
ਮੈਂ ਤੇ ਕਹਿ ਰਿਹਾ ਜੀ, ਤੁਸੀਂ ਗਰੰਟੀ ਤੇ ਗੱਲ ਇਹ ਹੈ ਕਿ ਜਦ ਤੁਹਾਡਾ ਇੱਕ ਇੱਕ ਦਾਣਾ ਚੱਕਿਆ ਜਾ ਰਿਹਾ ਹੈ, ਅੱਜ ਤੋਂ ਨਹੀਂ ਕਿੰਨੇ ਸਾਲਾਂ ਤੋਂ ਚੱਕਿਆ ਜਾ ਰਿਹਾ ਹੈ, ਬਾਕੀ ਕੀ ਬਚਦਾ ਜੀ? ਜੇ ਹੋਰ ਫਸਲਾਂ ਕਹਿੰਦੇ ਸੀ ਉਹ ਵੀ MSP guarantee 'ਚ। ਹਰਿਆਣੇ 14 ਫਸਲਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, 14 ਫਸਲਾਂ ਤੇ ਭਰਪਾਈ ਯੋਜਨਾ ਦੇ ਤਹਿਤ MSP ਤੇ ਅਸੀਂ ਚੱਕ ਰਹੇ ਹਾਂ। ਪੰਜਾਬ ਸਰਕਾਰ ਉਹਦਾ ਲਾਭ ਕਿਉਂ ਨਹੀਂ ਲੈਂਦੀ? ਕਿਉਂ ਪਿਛਲੀ ਕਾਂਗਰਸ ਸਰਕਾਰ ਨੇ ਉਹਦਾ ਲਾਭ ਨਹੀਂ ਲਿੱਤਾ? ਕਿਉਂ ਹੁਣ ਦੀ ਆਮ ਆਦਮੀ ਪਾਰਟੀ ਉਹਦਾ ਲਾਭ ਲੈ ਕੇ ਕਿਸਾਨਾਂ ਦਾ ਹਿੱਤ ਕਿਉਂ ਨਹੀਂ ਕਰਦੀ? ਕੇਂਦਰ ਸਰਕਾਰ ਦੀ ਯੋਜਨਾ, ਕੇਂਦਰ ਸਰਕਾਰ ਦਾ 15,000 ਕਰੋੜ ਰੁਪਏ ਦਾ ਬਜਟ ਹੈ ਇਸ ਕੰਮ ਵਾਸਤੇ। ਹੁਣ ਜੇ ਸਟੇਟ ਗਵਰਨਮੈਂਟ ਨਲਾਇਕੀ ਕਰਦੀ ਹੈ ਔਰ ਤੁਸੀਂ ਸਟੇਟ ਗਵਰਨਮੈਂਟ ਦੇ ਨਾਲ ਜਾ ਕੇ ਚਾਹ ਔਰ ਪਕੌੜੇ ਖਾ ਕੇ ਆਉਂਦੇ ਹੋ, ਇਸ਼ੂ ਤਾਂ ਉੱਠਦਾ। ਅਸੀਂ ਦੇਣ ਨੂੰ ਤਿਆਰ ਆ, ਕਿਸਾਨ ਦੇ ਹਿੱਤ ਵਾਸਤੇ ਤਿਆਰ ਆ। ਸਾਡਾ 25,000 ਕਰੋੜ ਰੁਪਏ ਦਾ ਬਜਟ ਸੀਗਾ 2014 ਜੋ ਸਾਡੀ ਸਰਕਾਰ ਆਈ ਹੈ। ਅੱਜ ਦੇਸ਼ ਦਾ ਬਜਟ 1,49,000 ਕਰੋੜ ਰੁਪਏ ਦਾ, ਯਾਨੀ ਕਿ 6 ਗੁਣਾ ਜ਼ਿਆਦਾ ਕ੍ਰਿਸ਼ੀ ਦਾ ਬਜਟ ਹੋ ਗਿਆ 10 ਸਾਲਾਂ ਦੇ ਵਿੱਚ। ਫਿਰ ਅਸੀਂ ਕਿਸਾਨ ਹਿੱਤ ਦੀ ਨਹੀਂ ਗੱਲ ਕਰ ਰਹੇ?
ਪਰ ਸਰੀਨ ਸਾਹਿਬ,
ਅਸੀਂ ਤੇ ਹਰ ਤਰੀਕੇ ਦੇ ਨਾਲ ਇੱਕ ਗੱਲ ਸਮਝ ਲਓ, ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਕਿਸਾਨ ਹਿਤੈਸ਼ੀ ਹੈ, ਕਿਸਾਨਾਂ ਦੇ ਹਿੱਤ ਦੀ ਗੱਲ ਕਰਦੀ ਹੈ। ਸਾਡੀ ਸਰਕਾਰ ਕਿਸਾਨ ਦਾ ਜੀਵਨ ਪੱਧਰ ਕਿਵੇਂ ਉੱਚਾ ਉੱਠੇ, ਉਹਦੇ ਵਾਸਤੇ ਕੰਮ ਕਰਦੀ ਹੈ। ਕਿਸਾਨ ਨੂੰ ਫਸਲ ਦਾ ਵਾਜਬ ਮੁੱਲ ਕਿਵੇਂ ਮਿਲੇ, ਉਹਦੇ ਵਾਸਤੇ ਕੰਮ ਕਰਦੀ ਹੈ। ਕਿਸਾਨ ਦੀ ਫਸਲ ਕਿਸ ਤਰੀਕੇ ਨਾਲ ਪ੍ਰੋਪਰ ਤਰੀਕੇ ਨਾਲ ਚੱਕੀ ਜਾ ਸਕੇ, ਉਹਦੇ ਵਾਸਤੇ ਕੰਮ ਕਰਦੀ ਹੈ। ਲੇਕਿਨ ਸਵਾਲ ਤੇ ਇਹ ਹੈ ਕਿ ਜਦੋਂ ਅਸੀਂ ਕਹਿੰਦੇ ਹਾਂ ਕਿ ਤੁਸੀਂ ਦੱਸੋ ਪੰਜਾਬ 'ਚ ਚਾਹੀਦਾ ਕੀ ਹੋਰ, ਅਸੀਂ ਦੇਣ ਨੂੰ ਤਿਆਰ ਹਾਂ। ਮੈਂ ਤੇ ਹੋਰ ਕਹਿੰਦਾ ਜੀ, ਉਹਨਾਂ ਪੰਜ ਫਸਲਾਂ ਕਹੀਆਂ ਸੀ ਨਾ, ਤੁਸੀਂ ਉਹਨਾਂ ਨੂੰ ਪੁੱਛ ਲਓ ਜੀ ਪੰਜਾਬ 'ਚ ਹੋਰ ਕਿਹੜੀ ਫਸਲ ਉਗਾਉਣੀ ਹੈ, ਅਸੀਂ ਉਹਦੇ ਵਾਸਤੇ ਵੀ ਜਾ ਕੇ ਜਿਹੜਾ ਹੈਗਾ MSP ਦੀ ਤੁਹਾਨੂੰ ਗਰੰਟੀ ਦਵਾ ਦਿੰਦੇ ਹਾਂ। ਪਰ ਜੇ ਆਪਾਂ ਮੈਂ ਨਾ ਮਾਨੂ ਹੈ ਤੇ ਉੱਥੇ ਭਾਈ ਸਾਹਿਬ ਮੈਂ ਕੀ ਕਰਾਂ? ਮੈਨੂੰ ਹਮਦਰਦੀ ਹੈ ਇਹਨਾਂ ਨਾਲ, ਮਨ ਨੂੰ ਦੁੱਖ ਹੁੰਦਾ ਹੈ।
ਤੁਸੀਂ ਕੀ ਕਹਿੰਦੇ ਬੀਜੇਪੀ ਟਾਰਗੇਟ ਤੇ ਆ, ਤੁਸੀਂ ਇਹ ਗੱਲ ਕਿਸ ਤਰ੍ਹਾਂ ਸੋਚਦੇ ਹੋ?
ਦੇਖੋ, ਮੈਂ ਕੁਝ ਨਹੀਂ ਕਹਿਣਾ ਜੀ, ਇਹਨਾਂ ਦੀ ਵੀਡੀਓਜ਼ ਹੀ ਬੋਲਦੀਆਂ ਨੇ। ਮੈਂ ਆਪਣੇ ਮੂੰਹੋਂ ਕੀ ਕਵਾਂ? ਡੱਲੇਵਾਲ ਸਾਹਿਬ ਦੀ ਵੀਡੀਓ ਦੇਖ ਲਓ, ਚੜੂਨੀ ਸਾਹਿਬ ਦੀ ਵੀਡੀਓ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਇਹ ਸਾਰਾ ਕੁਝ ਕੀ ਖੇਡ ਹੈ।
ਚਲੋ ਹੁਣ ਲਾਸਟ 'ਚ ਕੋਈ ਹੋ ਸਕਦਾ ਤਾਲਮੇਲ, ਕਿਉਂਕਿ ਚਲੋ ਫਿਰ ਵੀ ਕੇਂਦਰ ਦੀ ਵੀ ਜੇ ਦੇਖੀਏ ਜੀ ਆਪਦੇ ਤੌਰ ਦੇ ਉੱਤੇ, ਚਾਹੇ ਸੂਬਾ ਸਰਕਾਰ ਨਾਲ ਹੀ ਕੋਈ ਗੱਲਬਾਤ ਕਰਕੇ ਕੋਈ ਰਾਹ ਕੱਢਣ ਦੀ ਕੋਸ਼ਿਸ਼ ਹੈਗੀ ਹੈ ਤਾਂ ਕਿ ਇਹ ਰੇੜਕਾ ਮੁੱਕ ਸਕੇ, ਕਿਉਂਕਿ ਸ਼ੰਭੂ ਦੀ ਇਕੱਲੀ ਜੇ ਚਲੋ ਕਿਸਾਨਾਂ ਦੇ ਦੂਜਾ ਪਾਸਾ ਵੀ ਲਾ ਲਈਏ, ਲੋਕ ਵੀ ਬੜੇ ਪਰੇਸ਼ਾਨ ਨੇ ਕਿਉਂਕਿ ਰਸਤਾ ਲਗਾਤਾਰ ਬੰਦ ਹੈ। ਹਰਿਆਣਾ ਕਹਿੰਦਾ ਸਾਡੇ ਆਪਦੇ ਸਰਕਮਸਟੈਂਸ ਨੇ, ਅਸੀਂ ਉਹਦੇ ਕਰਕੇ ਰਸਤਾ ਨਹੀਂ ਖੋਲ ਰਹੇ। ਸੁਪਰੀਮ ਕੋਰਟ ਤੱਕ ਜਾ ਕੇ ਵੀ ਮਸਲੇ ਦਾ ਹੱਲ ਨਹੀਂ ਨਿਕਲਿਆ। ਗੱਲ ਇਹ ਹੈ ਵੀ ਇਹ ਧਰਨਾ ਚੁਕਾਉਣ ਵਾਸਤੇ ਕੇਂਦਰ ਕੋਈ ਕਰੂਗਾ ਪਹਿਲ?
ਦੇਖੋ, ਗੱਲ ਇਹ ਹੈ ਕਿ ਅਸੀਂ ਤੇ ਗੱਲਬਾਤ ਕਰਨ ਲਈ ਅੱਗੇ ਆਏ ਸੀਗੇ ਜੀ। ਮੈਂ ਦੱਸਿਆ ਕਿ ਇੱਕ ਵਾਰੀ ਨਹੀਂ, ਤਿੰਨ ਵਾਰੀ ਸਾਡੇ ਤਿੰਨ ਤਿੰਨ ਮੰਤਰੀ ਆਏ। ਹੁਣ ਗੱਲ ਨਿਬੜਨੀ ਤਾਂ ਚਾਹੀਦੀ ਹੈ ਨਾ, ਗੱਲ ਤੇ ਟੇਬਲ ਤੇ ਹੀ ਨਿਬੜਨੀ ਹੈ। ਜੇ ਮੈਂ ਨਾ ਮਾਨੂ ਦੀ ਹੱਠ ਲੈ ਕੇ ਚੱਲਾਂਗੇ, ਫਿਰ ਤੇ ਉਹਦਾ ਹੱਲ ਨਹੀਂ ਨਾ ਨਿਕਲਣਾ। ਮੈਂ ਤੇ ਹੁਣ ਤੁਹਾਡੇ ਮਾਧਿਅਮ ਨਾਲ ਡੱਲੇਵਾਲ ਸਾਹਿਬ ਨੂੰ, ਪੰਧੇਰ ਸਾਹਿਬ ਨੂੰ, ਮਨਜੀਤ ਸਿੰਘ ਨੂੰ, ਸਭ ਨੂੰ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ, ਕਹੋਗੇ ਉਹਨਾਂ ਦੇ ਪੈਰੀ ਪੈ ਕੇ ਵੀ ਬੇਨਤੀ ਕਰ ਲਾਂਗੇ, ਆਓ ਪੰਜਾਬ ਦੇ ਹਿੱਤ ਦੀ ਗੱਲ ਕਰੀਏ, ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦੀ ਗੱਲ ਕਰੀਏ, ਪੰਜਾਬ ਦੇ ਕਿਸਾਨ ਨੂੰ ਚਾਹੀਦਾ ਕੀ ਹੈ, ਉਹਦੇ ਵਾਸਤੇ ਆਪਾਂ ਗੱਲ ਕਰੀਏ, ਪੰਜਾਬ ਦੇ ਕਿਸਾਨ ਦੀ ਫਸਲ ਦਾ ਵਾਜਬ ਮੁੱਲ ਕਿਵੇਂ ਮਿਲ ਸਕਦਾ, ਆਪਾਂ ਉਹਦੇ ਵਾਸਤੇ ਗੱਲ ਕਰੀਏ, ਕਿਸਾਨ ਦੀ ਫਸਲ ਕਿਵੇਂ ਚੱਕੀ ਜਾ ਸਕਦੀ ਹੈ, ਉਹਦਾ ਲਾਭ ਲਈਏ। ਭਰਪਾਈ ਯੋਜਨਾ ਕੇਂਦਰ ਸਰਕਾਰ ਦੀ ਯੋਜਨਾ ਯਾਰ, 14 ਫਸਲਾਂ ਹਰਿਆਣਾ ਲੈ ਕੇ ਕਿਸਾਨ ਦਾ, ਉੱਥੇ ਹਰਿਆਣਾ ਦਾ ਕਿਸਾਨ ਜੇ ਲਾਭ ਲੈ ਸਕਦਾ, ਪੰਜਾਬ ਦਾ ਕਿਸਾਨ ਕਿਉਂ ਨਾ ਲਵੇ? ਕਿਉਂ ਤੁਸੀਂ ਭਗਵੰਤ ਮਾਨ ਦੇ ਦੁਆਲੇ ਨਹੀਂ ਹੁੰਦੇ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਅੱਜ ਜਦੋਂ ਫਲੱਡ ਆਏ ਨੇ, ਕਿੰਨੀਆਂ ਮੁਰਗੀਆਂ ਦੇ ਆਂਡਿਆਂ ਦੇ ਪੈਸੇ ਦਵਾਏ ਨੇ ਭਗਵੰਤ ਮਾਨ ਕੋਲੋਂ, ਕਿੰਨੀਆਂ ਬੱਕਰੀਆਂ ਦੇ ਪੈਸੇ ਦਵਾਏ ਨੇ, ਕਿੰਨੀਆਂ ਮੱਝਾਂ ਦੇ ਪੈਸੇ ਦਵਾਏ ਨੇ, ਕਿੰਨੀਆਂ ਫਸਲਾਂ ਦੇ ਪੈਸੇ ਦਵਾਏ ਨੇ? ਕੇਂਦਰ ਸਰਕਾਰ ਨੇ ਤੇ ਪੈਸਾ ਭੇਜਿਆ ਸੀਗਾ, ਕਿਉਂ ਨਹੀਂ ਕਿਸਾਨਾਂ ਨੂੰ ਮਿਲਿਆ? ਤੁਸੀਂ ਕਿਹੜੀ ਐਜੀਟੇਸ਼ਨ ਖੜੀ ਕੀਤੀ?
ਨਰਮੇ ਨੂੰ ਸੁੰਡੀ ਲੱਗੀ, ਕਿਸਾਨ ਦੀ ਫਸਲ ਤਬਾਹ ਹੋ ਗਈ, ਕਿੰਨਾ ਮੁਆਵਜ਼ਾ ਤੁਸੀਂ ਦਵਾਇਆ ਭਗਵੰਤ ਮਾਨ ਕੋਲੋਂ, ਆਮ ਆਦਮੀ ਪਾਰਟੀ ਸਰਕਾਰ ਕੋਲੋਂ? ਸੋ ਇਹ ਬਹੁਤ ਵੱਡੇ ਪ੍ਰਸ਼ਨ ਖੜੇ ਹੁੰਦੇ ਨੇ। ਮੈਂ ਉਹਨਾਂ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਇਹ ਕਿਸਾਨੀ ਰਾਜਨੀਤੀ ਦਾ ਵਿਸ਼ਾ ਨਹੀਂ ਹੈ। ਕਿਸਾਨੀ ਜਿਹੜੀ ਹੈਗੀ ਹੈ, ਉਹ ਸਾਡੀ ਪੰਜਾਬ ਜਿਹੜਾ ਹੈਗਾ ਕਿਸਾਨ ਆਧਾਰਿਤ, ਕਿਸਾਨ ਦਾ ਭਲਾ ਹੋਣਾ ਚਾਹੀਦਾ। ਇਹ ਰਾਜਨੀਤੀ ਕਰਦੇ ਹੋਣਗੇ, ਭਾਰਤੀ ਜਨਤਾ ਪਾਰਟੀ ਕਿਸਾਨੀ ਇਸ਼ੂ ਤੇ ਕੋਈ ਰਾਜਨੀਤੀ ਨਹੀਂ ਕਰਦੀ। ਕਿਸਾਨ ਦੇ ਹਿੱਤ ਵਾਸਤੇ ਜੋ ਚਾਹੀਦਾ ਅਸੀਂ ਕਰਾਂਗੇ, ਕਿਸਾਨ ਨੂੰ ਜੋ ਚਾਹੀਦਾ ਪੰਜਾਬ ਦੇ ਕਿਸਾਨ ਨੂੰ ਅਸੀਂ ਦਵਾਵਾਂਗੇ, ਲੇਕਿਨ ਲੈਣ ਵਾਲੇ ਵੀ ਤੇ ਤਿਆਰ ਹੋਵੋ। ਕਹੋ ਭਗਵੰਤ ਮਾਨ ਨੂੰ, ਕੇਂਦਰ ਸਰਕਾਰ ਦੀ ਭਰਪਾਈ ਯੋਜਨਾ ਜੇ ਹਰਿਆਣਾ ਲਾਭ ਲੈ ਸਕਦਾ 14 ਫਸਲਾਂ ਦਾ, ਪੰਜਾਬ ਦੀ ਬਾਕੀ ਫਸਲਾਂ ਭਰਪਾਈ ਯੋਜਨਾ 'ਚ ਕਿਉਂ ਨਹੀਂ ਚੱਕੀਆਂ ਜਾਂਦੀਆਂ? ਕਿਉਂ ਕਿਸਾਨ ਦੀ ਫਸਲ ਜਿਹੜੀ ਹੈਗੀ ਹੈ ਘੱਟ ਮੁੱਲ ਤੇ ਵਿਕਦੀ ਹੈ ਪੰਜਾਬ ਦੇ ਵਿੱਚ? ਕਿਉਂ ਕਿਸਾਨ ਨੂੰ ਫਸਲ ਦਾ ਵਾਜਬ ਮੁੱਲ ਨਹੀਂ ਮਿਲਦਾ? ਉੱਥੇ ਤੇ ਤੁਸੀਂ ਭਗਵੰਤ ਮਾਨ ਵੱਲ ਐਜੀਟੇਸ਼ਨ ਲੈ ਕੇ ਨਹੀਂ ਜਾਂਦੇ ਕਿ ਸਾਨੂੰ ਦੇ ਬਈ, ਜਦ ਕੇਂਦਰ ਸਰਕਾਰ ਦੀ ਯੋਜਨਾ ਹੈ, ਹਰਿਆਣਾ 14 ਫਸਲਾਂ MSP ਚੱਕਦਾ, ਪੰਜਾਬ ਦੀ ਫਸਲਾਂ ਕਿਉਂ ਨਹੀਂ ਚੱਕੀਆਂ ਜਾਂਦੀਆਂ? ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ, ਕੇਂਦਰ ਪੈਸਾ ਦਿੰਦਾ, ਤੇ ਫਿਰ ਦੋਸ਼ੀ ਕੇਂਦਰ ਕਿਵੇਂ ਹੋਇਆ? ਦੋਸ਼ੀ ਭਾਜਪਾ ਕਿਵੇਂ ਹੋਈ? ਉੱਥੇ ਤੁਸੀਂ ਇੱਲੂ ਇੱਲੂ ਕਰੋ ਔਰ ਇੱਥੇ ਆ ਕੇ ਤੁਸੀਂ ਗਾਲਾਂ ਕੱਢੋ, ਇਹ ਕਿਵੇਂ ਚੱਲੇਗਾ? ਜਿਹੜਾ ਤੁਹਾਡੀ ਬਦਹਾਲੀ ਲਈ ਜ਼ਿੰਮੇਵਾਰ, ਕਿਸਾਨੀ ਨੂੰ ਤਬਾਹ ਕਰਨ ਦਾ ਜ਼ਿੰਮੇਵਾਰ, ਉਹਨਾਂ ਤੁਸੀਂ ਬਰਫੀਆਂ ਔਰ ਪਕੌੜੇ ਖਾ ਕੇ ਆਓ। ਜਿਹੜਾ ਤੁਹਾਡੇ ਹਿੱਤ ਦੀ ਗੱਲ ਕਰੇ, ਤੁਹਾਡੇ ਫਸਲਾਂ ਨੂੰ ਚੱਕਣ ਦੀ ਗੱਲ ਕਰੇ, ਉਹਦੇ ਖਿਲਾਫ ਤੁਸੀਂ ਝੰਡੇ ਚੱਕੋ, ਨਹੀਂ ਚੰਗਾ ਲੱਗਦਾ। ਆਓ ਆਪਾਂ ਸਾਰੇ ਰਲ ਕੇ, ਮੇਰੀ ਹੁਣ ਵੀ ਬੇਨਤੀ ਹੈ, ਤੁਸੀਂ ਕਹੋਗੇ ਮੈਂ ਤੁਹਾਡੇ ਆ ਕੇ ਪੈਰ ਵੀ ਪੈ ਲੈਣਾ, ਆਓ ਪੰਜਾਬ ਦੇ ਹਿੱਤ ਦੀ ਗੱਲ ਕਰੀਏ, ਪੰਜਾਬ ਦੇ ਕਿਸਾਨੀ ਦੇ ਹਿੱਤ ਦੀ ਗੱਲ ਕਰੀਏ, ਇਹੋ ਜਿਹੀਆਂ ਗੱਲਾਂ ਛੱਡੀਏ।
ਬਿਲਕੁਲ, ਕਿਉਂਕਿ ਬੀਜੇਪੀ ਦਾ ਸਪਸ਼ਟ ਰੂਪ ਚ ਕਹਿਣਾ ਹੈ ਕਿ ਆਖਰ ਅਸੀਂ ਕਿਸਾਨ ਦੇ ਹਿੱਤ ਦੀ ਗੱਲ ਸੋਚ ਕੇ ਕਿਸੇ ਵੀ ਤਰ੍ਹਾਂ ਦੇ ਨਾਲ ਕੰਪਰੋਮਾਈਜ਼ ਕਰਨ ਨੂੰ ਤਿਆਰ ਹਾਂ, ਪਰ ਹਾਂ ਇੰਨੀ ਗੱਲ ਜ਼ਰੂਰ ਹੈ ਕਿ ਆਖਰ ਸਾਨੂੰ ਆਪਦੀ ਅੜੀ ਛੱਡਣੀ ਹੋਊਗੀ, ਕਿਉਂਕਿ ਲਗਾਤਾਰ ਜੇ ਦੇਖੀਏ ਪਹਿਲਾਂ ਤਿੰਨ ਮੰਤਰੀ ਜਿਸ ਤਰ੍ਹਾਂ ਦੇ ਨਾਲ ਆਏ ਤਾਂ ਉਦੋਂ ਬਹੁਤ ਮਸਲਿਆਂ ਨੂੰ ਲੈ ਕੇ ਕਹਿੰਦੇ ਹੱਲ ਨਿਕਲ ਰਿਹਾ ਸੀ, ਪਰ ਗੱਲ ਜਦੋਂ ਆਉਂਦੀ ਹੈ ਕਿ ਗੱਲ ਮੰਨਣ ਦੀ, ਉਦੋਂ ਕਿਤੇ ਨਾ ਕਿਤੇ ਕਿਸਾਨ ਆਗੂ ਨੇ ਜਿਹੜੇ ਉਹ ਇਸ ਚੀਜ਼ ਤੋਂ ਪਰੇ ਹਟਦੇ ਨੇ। ਦੂਜੇ ਪਾਸੇ ਉਹਨਾਂ ਦਾ ਸੂਬਾ ਸਰਕਾਰ ਨੂੰ ਲੈ ਕੇ ਵੀ ਇਹ ਕਹਿਣਾ ਵੀ ਜਦੋਂ ਹਰਿਆਣਾ ਜਿਹੜੀ ਸਕੀਮ ਨੂੰ ਲੈ ਕੇ ਪੈਸੇ ਦੇ ਰਿਹਾ ਕਿਸਾਨਾਂ ਨੂੰ, ਜਦੋਂ ਕਿ ਆਮ ਜਿਹੜੀਆਂ ਫਸਲਾਂ ਅਸੀਂ ਚੱਕਦੇ ਆ, ਕਹਿਣ ਦਾ ਮਤਲਬ ਕਿ ਉਹਦੇ ਚ ਭਰਪਾਈ ਯੋਜਨਾ ਹੈ, ਤਾਂ ਪੰਜਾਬ ਆਖਰਕਾਰ ਉਸ ਚੀਜ਼ ਤੋਂ ਪਿੱਛੇ ਹੈ, ਤਾਂ ਕਿਸਾਨ ਅੰਦੋਲਨ ਉਸ ਪਾਸੇ ਨੂੰ ਕਿਉਂ ਨਹੀਂ? ਸਵਾਲ ਖੈਰ ਵੱਡੇ ਨੇ, ਪਰ ਦੂਜੇ ਪਾਸੇ ਦੇਖੀਏ ਤਾਂ ਜਗਜੀਤ ਡੱਲੇਵਾਲ ਹੋਰਾਂ ਦੀ ਸਿਹਤ ਜਿਸ ਤਰ੍ਹਾਂ ਦੇ ਨਾਲ ਨਾਸਾਜ਼ ਹੋ ਰਹੀ ਹੈ, ਤਾਂ ਆਉਂਦੇ ਦਿਨਾਂ ਨੂੰ ਹਰ ਕਿਸੇ ਨੂੰ ਇੰਤਜ਼ਾਰ ਹੈ ਕਿ ਕੋਈ ਹੱਲ ਨਿਕਲਦਾ ਨਜ਼ਰ ਆਊਗਾ। ਇਸ ਚੀਜ਼ ਤੇ ਹਰ ਕਿਸੇ ਦੀ ਜਿਹੜੀ ਨਜ਼ਰ ਹੈ ਉਹ ਬਣੀ ਹੋਈ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana Spokesman TV, Chandigarh.